ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਹਾਈਵੇ ਦੇ ਉੱਤੇ ਆਉਂਦਾ ਦੋਸਤੋ, ਜਦੋਂ ਕੋਟਕਪੂਰੇ ਤੋਂ ਆਪਾਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ। ਮੈਂ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ, ਇਹ ਬਾਈ ਹੋਰੀ ਵਪਾਰ ਕਰਦੇ ਆ, ਇਹਨਾਂ ਕੋਲ ਪਸ਼ੂ ਆਉਂਦੇ ਆ ਵਿਕਰੀ ਵਾਲੇ। ਮੇਰੀ ਪਹਿਲੀ ਵੀਡੀਓ ਹੈ ਤੇ ਇਸ ਪਹਿਲੀ ਵੀਡੀਓ 'ਚ ਹੀ ਤੁਹਾਨੂੰ ਇੱਕ ਵਹਿੜ ਦਿਖਾਉਣੀ ਹੈ ਜਿਹੜੀ ਬਿਲਕੁਲ ਹੀ ਤਾਜ਼ੀ ਸੂਈ ਹੈ। ਤਾਜ਼ਾ ਸੂਆ ਪਸ਼ੂ ਜਿਹੜਾ, ਇਹਦੇ 'ਚ ਦੋ ਤਿੰਨ ਗੱਲਾਂ ਮੇਨ ਹੁੰਦੀਆਂ ਦੋਸਤੋ। ਇੱਕ ਤਾਂ ਵੀ ਜੇਰ ਜਿਹੜੀ ਉਹ ਪਸ਼ੂ ਦੀ ਸਹੀ ਪੈ ਜੇ, ਤਾਂ ਉਹ ਇਹ ਬਾਈ ਜੀ ਹੋਰੀ ਇੱਧਰ ਬੱਠਲ 'ਚ ਹੀ ਰੱਖੀ ਬੈਠੇ ਆ। ਕਨਫਰਮ ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰਨੀ ਹੈ। ਮੇਰੇ ਲਈ ਜੋ ਚੀਜ਼ਾਂ ਬਾਈ ਹੋਰਾਂ ਨੇ ਮੇਰੇ ਕੋਲ ਰੱਖਤੀਆਂ, ਮੈਂ ਵੀਡੀਓ 'ਚੋਂ ਦਿਖਾ ਦੇਣੀਆਂ ਤੁਹਾਨੂੰ। ਲਾਸਟ ਤੱਕ ਵੀਡੀਓ ਦੇਖਿਓ, ਜਿਹਨੂੰ ਪਸੰਦ ਆ ਜੂ ਉਹ ਵੀਰ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਇਸ ਵੈੜ ਨੂੰ ਖਰੀਦ ਸਕਦਾ ਹੈ। ਸੁਬਾਹ ਹੀ ਸੂਈ ਹੈ, ਦੁੱਧ ਇਹਦਾ ਜਿਹੜਾ ਚੋਇਆ ਉਹ ਵੀ ਤੁਹਾਨੂੰ ਮੈਂ ਇੱਕ ਵਾਰ ਬਾਲਟੀ 'ਚ ਦਿਖਾ ਦੇਣਾ, ਜਿਹੜਾ ਬੌਲਾ ਬਾਈ ਹੋਰੀ ਰੱਖੀ ਬੈਠੇ ਆ। ਸੋ ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ ਆ। ਆਓ ਡਿਟੇਲ ਪੁੱਛ ਕੇ ਫਿਰ ਇਹਨੂੰ ਤੋਰਾਂਗੇ, ਇੱਕ ਹੀ ਨਗ ਇਸ ਵੀਡੀਓ 'ਚ ਦਿਖਾਉਣਾ ਤੁਹਾਨੂੰ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਨਾਮ ਆਪਣਾ ਦੱਸ ਦੀਂ ਬਾਈ।
ਨਾਂ ਜਗਦੇਵ ਸਿੰਘ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਜਗਦੇਵ ਬਾਈ, ਵਪਾਰ ਕਰਦੇ ਹੋ, ਗਾਵਾਂ ਹੀ ਲੈ ਕੇ ਆਉਣੇ ਹੋ?
ਹਾਂਜੀ ਹਾਂਜੀ ਬਾਈ, ਗਾਵਾਂ ਹੀ ਲੈ ਕੇ ਆਉਣੇ, ਆਪਣੀ ਤੀਜੀ ਪੀੜ੍ਹੀ ਆ ਕੰਮ ਕਰਦੇ ਨੇ ਵੱਡੇ ਬਾਈ।
ਠੀਕ ਹੈ, ਔਰ ਰੂਟੀਨ 'ਚ ਹੁੰਦੇ ਆ ਪਸ਼ੂ ਇੱਥੇ?
ਹਾਂਜੀ ਹਾਂਜੀ, ਆਪਣੇ ਕੋਲ ਬਾਈ ਤਿੰਨ ਚਾਰ ਪਸ਼ੂ ਰੂਟੀਨ 'ਚ ਹੀ ਹੁੰਦੇ ਹੈਗੇ।
ਹਰ ਰੋਜ਼ ਹੀ ਹੁੰਦੇ ਆ?
ਹਾਂਜੀ ਹਾਂਜੀ ਬਾਈ।
ਇਹ ਵੈੜ ਕਿੰਨਵਾਂ ਸੂਆ ਸੂਪੀ?
ਆ ਪਹਿਲਾ ਸੂਆ ਸੂਈ ਆ ਬਾਈ, ਦੋਂਦੀ ਤੇ ਚੌਗੀ ਹੁੰਦੀ ਹੈਗੀ।
ਠੀਕ ਹੈ। ਚਾਰ ਦੰਦ ਵਾਲੇ ਜਿਹੜੇ ਚੌਗ ਵਾਲੇ ਦੰਦ ਚੱਕ ਰਹੀ ਹੈ?
ਹਾਂ, ਚੌਗ ਵਾਲੇ ਦੰਦ ਚੱਕ ਰਹੀ ਹੈ ਜੀ।
ਸੂਈ ਕਦੋਂ ਕਹੇ?
ਆ ਸਵੇਰੇ ਸੂਈ ਆ 3, 3:30 ਵਜੇ।
3, 3:30 ਵਜੇ। ਇਹ ਬੌਲਾ ਇਹਦਾ ਕੱਢਿਆ?
ਹਾਂਜੀ ਹਾਂਜੀ, ਆ ਇਹਦਾ ਕੱਢਿਆ ਬੌਲਾ ਕੋ ਬਾਬੇ ਦੇ ਆਪਣੀ ਜਗ੍ਹਾ ਬਾਬੇ ਦੀ।
ਅੱਛਾ।
ਉੱਥੇ ਪਾਇਆ ਕਿਲੋ 1.5 ਕਿਲੋ ਜੀ।
ਠੀਕ ਹੈ।
ਹਾਂਜੀ।
ਤੇ ਇਹ ਬੱਚੇ ਨੂੰ ਵੀ ਕੁਛ ਪਿਆ ਜਾਂ?
ਹਾਂ, ਬੱਚੇ ਨੂੰ ਵੀ ਪਿਆਇਆ ਜੀ।
ਠੀਕ ਹੈ। ਕੀ ਰੇਟ ਰੱਖਦੇ ਹੋ ਬਾਈ ਵੈੜ ਦਾ?
ਇਹਦਾ ਜੀ 1.15 ਕਰਦੇ ਰੇਟ ਜੀ।
1,15,000।
ਹਾਂਜੀ।
ਠੀਕ ਹੈ। ਅੱਛਾ, ਜੇਰ ਕੰਪਲੀਟ ਪੈ ਗਈ ਸੀ?
ਓਕੇ ਜਮਾਂ ਹਾਂਜੀ ਹਾਂਜੀ, ਆਪਣੇ ਕੋਲ ਵੀਡੀਓ ਬਣੀ ਵੀ ਹੈ ਜੀ।
ਠੀਕ ਹੈ, ਉਹਦੀ ਵੀਡੀਓ ਬਣਾ।
ਜਿਹੜਾ ਵੀਰ ਆਪਣੇ ਤੋਂ ਲਊਗਾ, ਆਪਾਂ ਉਹਨੂੰ ਬਕਾਇਦਾ ਵੀਡੀਓ ਭੇਜ ਦਾਂਗੇ ਜੀ।
ਠੀਕ ਹੈ, ਓਕੇ। ਸੋ ਦੋਸਤੋ, ਇੱਕ ਤਾਂ ਇਹਦਾ ਥਣ ਹੱਥੀਂ ਚੁਆਈ ਵਾਲਾ ਹੈ। ਦੇਖਿਓ ਤੁਸੀਂ, ਥਣ ਦਾ ਸਾਈਜ਼ ਬਹੁਤ ਸੋਹਣਾ ਦਿਸਦਾ ਹੈ। 1,15,000 ਰੇਟ ਹੈ, ਚੌਗ ਵਾਲੇ ਦੰਦ ਚੱਕਦੀ ਹੈ। ਬੌਲਾ ਬਾਈ ਕਹਿੰਦਾ ਵੀ ਜਿਹੜਾ ਚੋਇਆ ਉਹ ਕੋਲ ਪਿਆ ਤੇ ਕੁਛ ਬਾਬੇ ਦੀ ਜਗ੍ਹਾ ਇਹਨਾਂ ਦੇ ਬਣੀ ਵੀ ਹੈ, ਉੱਥੇ ਬਾਈ ਕਹਿੰਦਾ ਵੀ ਕਿਲੋ 1.5 ਕਿਲੋ ਅਸੀਂ ਪਾਇਆ ਵੀ ਹੈ। ਬਾਈ ਹੋਰ ਥੋੜਾ ਗਾਂਹ ਨੂੰ ਲੈ ਚੱਲੋ, ਕੁਛ ਨਹੀਂ ਹੁੰਦਾ।
ਚਲੋ ਉਧਰ।
ਸੋ ਰੰਗ ਪ੍ਰਿੰਟ ਵੀ ਜੇ ਦੇਖੀਏ ਤਾਂ ਸੋਹਣਾ ਹੈ, ਥਣ ਸੋਹਣੇ ਹੈ, ਹਵਾਨਾ ਚੰਗਾ ਹੈ। ਹੁਣ ਵੀ ਹਵਾਨਾ ਚੰਗਾ ਹੈ, ਹਾਲਾਂਕਿ ਸਵੇਰ 3, 3:30 ਵਜੇ ਇਹ ਸੂਈ ਆ ਤੇ 5 ਕਿਲੋ ਦੇ ਆਸ-ਪਾਸ ਦੁੱਧ ਬਾਈ ਨੇ ਚੋਤਾ ਹੋਊਗਾ, ਜਿਹੜਾ ਅੰਦਾਜ਼ਾ ਜਿਹਾ ਜੇ ਲਾਈਏ ਮੋਟਾ ਜਿਹਾ, ਤਾਂ ਫਿਰ ਵੀ ਹਵਾਨਾ ਸੋਹਣਾ ਦਿਸਦਾ। ਲਿਆ ਵੀ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ, ਬੱਚਾ ਇਹਦੇ ਨਾਲ ਵੱਛਾ ਹੈ। ਸੋ ਇਹ ਵੈੜ ਦੋਸਤੋ ਪਹਿਲਾ ਸੂਆ ਚੌਗ ਵਾਲੇ ਦੰਦ ਚੱਕ ਰਹੀ ਹੈ। ਸੋ ਜਿਹਨੂੰ ਪਸੰਦ ਆਵੇ, 1,15,000 ਬਾਈ ਨੇ ਡਿਮਾਂਡ ਕੀਤੀ ਹੈ। ਥਣ ਚਾਰੇ ਇੱਕੋ ਜਿਹੇ ਹੈ, ਕਿਸੇ ਪਾਸਿਓਂ ਕੋਈ ਵੱਧ ਘੱਟ ਥਣ ਨਹੀਂ ਦਿਸਦਾ। ਨੋਕ ਵਾਲਾ ਥਣ ਹੈ ਥੱਲੇ ਨੂੰ ਤਿੱਖਾ ਜਿਹੜਾ ਹੁੰਦਾ। ਇਹਦੇ ਨਾਲ ਫਾਇਦਾ ਇਹ ਹੋ ਜਾਂਦਾ ਵੀ ਇੱਕ ਤਾਂ ਚੁਆਈ ਆਸ ਹੈ ਵੀ ਪੂਰੀ ਚੰਗੀ ਨਿਕਲੂਗੀ, ਦੂਜੀ ਗੱਲ ਇੱਥੋਂ ਫੇਰ ਥਣ ਦੇਖੋ, ਨਾੜਾਂ ਹੁਣ ਵੀ ਦਿਸਦੀਆਂ ਹਵਾਨੇ ਤੇ, ਹਾਲਾਂਕਿ ਅਜੇ ਮਿਲਕਿੰਗ ਵੀ ਹੋਈ ਵੀ ਹੈ, ਬਾਕੀ ਅਜੇ ਤਾਜ਼ੀ ਸੂਈ ਵੈੜ ਹੈ। ਉਹ ਸੀਲ ਸ਼ਰੀਫ ਹੈ ਦੋਸਤੋ ਸੁਭਾਅ ਦੀ, ਥੋੜਾ ਬਹੁਤਾ ਤਾਜ਼ਾ ਸੂਆ ਪਸ਼ੂ ਬੱਚੇ ਦੀ ਖਿੱਚ ਕਰਦਾ। ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਜੇਰ ਬਾਈ ਦੱਸਦਾ ਵੀ ਵੀਡੀਓ ਵੀ ਬਣਾ ਲਈ, ਹਾਲਾਂਕਿ ਬੱਠਲ 'ਚ ਹੀ ਪਈ ਹੈ ਸਾਰੀ।
ਦੁੱਧ ਜਿਹੜਾ ਚੋਇਆ ਉਹ ਵੀ ਇੱਥੇ ਤੁਹਾਨੂੰ ਨਾਲ ਦਿਖਾਤਾ। ਧੰਨਵਾਦ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਜੇ ਇਹਨੂੰ ਪਸੰਦ ਆਉਂਦੀ ਹੈ ਵੈੜ ਤਾਂ ਕੰਟੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਮਿਹਰਬਾਨੀ।